ਹੈਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ Nav's Dream kitchen ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਅੱਜ ਆਪਾਂ ਘਰ ਵਿੱਚ ਬਹੁਤ ਹੀ ਟੇਸਟੀ ਚਾਕਲੇਟ ਵੇਫਰ ਬਣਾ ਕੇ ਤਿਆਰ ਕਰਾਂਗੇ, ਜਿਹਨੂੰ ਬੱਚੇ ਖਾਣਾ ਬਹੁਤ ਪਸੰਦ ਕਰਦੇ ਨੇ। ਇੱਕ ਕੱਪ ਆਪਾਂ ਮੈਦੇ ਦਾ ਲਿਆ ਹੈ, ਇੱਕ ਟੇਬਲ ਸਪੂਨ ਆਪਾਂ ਜਿਹੜਾ ਕੋਕੋ ਪਾਊਡਰ ਲਿਆ, ਹਾਫ ਆਪਾਂ ਲੈਣਾ ਸੀ, ਇੱਕ ਪਹਿਲਾਂ ਐਡ ਕਰਤਾ, ਹਾਫ ਬਾਅਦ ਚ ਐਡ ਕੀਤਾ। ਇੱਕ ਚਮਚ ਆਪਾਂ ਇਹਦੇ ਵਿੱਚ ਜਿਹੜੀ ਹੈ ਚੀਨੀ ਐਡ ਕੀਤੀ ਹੈ। ਇੱਕ ਚੁਟਕੀ ਆਪਾਂ ਨਮਕ ਦੀ ਐਡ ਕਰਨੀ ਹੈ। ਨਮਕ ਪਾਉਣਾ ਬਹੁਤ ਜ਼ਰੂਰੀ ਹੈ, ਸੋ ਸਾਰੇ ਜਾਣੇ ਇਹਦੇ ਵਿੱਚ ਨਮਕ ਜ਼ਰੂਰ ਐਡ ਕਰਿਓ। ਹਾਫ ਕੱਪ ਆਪਾਂ ਇੱਥੇ ਸ਼ੂਗਰ ਦੀ ਲਈ ਹੈ। ਸ਼ੂਗਰ ਤੁਸੀਂ ਕੋਸ਼ਿਸ਼ ਕਰਿਓ ਕਿ ਪਿਸੀ ਹੋਈ ਹੋਵੇ। ਹੁਣ ਇਸ ਸਾਰੇ ਮਿਕਸਚਰ ਨੂੰ ਆਪਾਂ ਚਮਚ ਦੀ ਮਦਦ ਦੇ ਨਾਲ ਮਿਕਸ ਕਰ ਦੇਣਾ। ਪਹਿਲਾਂ ਆਪਾਂ ਡਰਾਈ ਨੂੰ ਹੀ ਮਿਕਸ ਕਰਨਾ ਇਸ ਤਰੀਕੇ ਦੇ ਨਾਲ। ਹੁਣ ਇਹਦੇ ਵਿੱਚ ਆਪਾਂ 2 ਚਮਚ ਆਇਲ ਦੇ ਐਡ ਕੀਤੇ ਨੇ। ਆਇਲ ਐਡ ਕਰਨ ਤੋਂ ਬਾਅਦ ਇਹਨੂੰ ਮਿਕਸ ਕਰਾਂਗੇ ਤੇ ਹਾਫ ਕੱਪ ਆਪਾਂ ਗੁਨਗੁਨਾ ਦੁੱਧ ਲੈਣਾ। ਠੰਡਾ ਦੁੱਧ, ਫਰਿੱਜ ਵਾਲਾ ਤਾਂ ਬਿਲਕੁਲ ਨਹੀਂ ਲੈਣਾ। ਦੁੱਧ ਥੋੜ੍ਹਾ ਜਿਹਾ ਆਪਣਾ ਗੁਨਗੁਨਾ ਹੋਣਾ ਚਾਹੀਦਾ, ਫਿਰ ਹੀ ਆਪਣੇ ਜਿਹੜੇ ਨੇ ਵਧੀਆ ਰੋਲ ਬਣਨਗੇ। ਹੁਣ ਇਸ ਸਾਰੇ ਮਿਕਸਚਰ ਨੂੰ ਇੱਕ ਵਧੀਆ ਪੇਸਟ ਇਸ ਤਰੀਕੇ ਨਾਲ ਬਣਾ ਲੈਣੀ ਹੈ। ਤੁਸੀਂ ਇਹਦੀ ਥਿਕਨੈਸ ਚੈੱਕ ਕਰ ਸਕਦੇ ਹੋ, ਇਸ ਤਰੀਕੇ ਨਾਲ ਥਿਕਨੈਸ ਹੋਣੀ ਚਾਹੀਦੀ ਹੈ। ਇਸ ਨੂੰ ਬਣਾਉਣ ਦੀ ਵੀ ਇੱਕ ਟ੍ਰਿਕ ਆ। ਇੱਕ ਆਪਾਂ ਕੜਾਈ ਜਾਂ ਤੁਸੀਂ ਕੁਛ ਵੀ ਲੈ ਸਕਦੇ ਹੋ, ਜਾਂ ਕੋਈ ਕੜਾਈ ਲੈ ਲਓ ਤੇ ਜਾਂ ਜਿਹੜੀ ਹੈ ਤੁਸੀਂ ਤਵਾ ਲੈ ਲਓ। ਤੁਸੀਂ ਇੰਨਾ ਕੁ ਇਹਦਾ ਸੇਕ ਕਰਨਾ ਹੈ ਕਿ ਤੁਸੀਂ ਹੱਥ ਨਾਲ ਇਹਨੂੰ ਸਹਿਨ ਕਰ ਸਕੋ। ਮੈਂ ਪਹਿਲਾਂ ਜਿਵੇਂ ਚੈੱਕ ਕੀਤਾ ਸੀਗਾ। ਫਿਰ ਗੈਸ ਦਾ ਫਲੇਮ ਬੰਦ ਕਰਕੇ ਤੇ ਇਹ ਬੈਟਰ ਨੂੰ ਪਾਉਣਾ ਸ਼ੁਰੂ ਕਰ ਦੇਣਾ। ਤੇ ਜਦੋਂ ਆਪਾਂ ਬੈਟਰ ਨੂੰ ਚੰਗੇ ਤਰੀਕੇ ਨਾਲ ਫੈਲਾ ਲੈਣਾ ਪਹਿਲਾਂ, ਇੰਨੀ ਕੜਾਈ ਆਪਣੀ ਗਰਮ ਹੋ ਚਾਹੀਦੀ ਹੈ ਕਿ ਜਿੰਨੀ ਆਪਾਂ ਸਹਿਨ ਕਰ ਸਕੀਏ। ਤੇ ਗੈਸ ਦਾ ਫਲੇਮ ਬੰਦ ਕਰਤਾ। ਹੁਣ ਬੰਦ ਤੇ ਹੀ ਆਪਾਂ ਇਹਨੂੰ ਫੈਲਾ ਰਹੇ ਹਾਂ। ਜਿੰਨੇ ਕੁ ਤੁਸੀਂ ਵੱਡੇ ਬਣਾਉਣਾ ਚਾਹੁੰਦੇ ਹੋ, ਉਨੇ ਕੁ ਤੁਸੀਂ ਇਹਨੂੰ ਬਣਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਥਿਕਨੈਸ ਆ। ਫਿਰ ਆਪਾਂ ਗੈਸ ਔਨ ਕਰ ਦਾਂਗੇ ਜਦੋਂ ਆਪਾਂ ਇਸ ਨੂੰ ਫੈਲਾ ਲਿਆ। ਤੁਸੀਂ ਦੇਖ ਸਕਦੇ ਇੱਕ ਸਾਈਡ ਤੋਂ ਕੁੱਕ ਹੋਣਾ ਸ਼ੁਰੂ ਹੋ ਗਿਆ ਤੇ ਆਸਾਨੀ ਦੇ ਨਾਲ ਨਿਕਲ ਰਿਹਾ। ਕੋਈ ਵੀ ਤੇਲ ਵਗੈਰਾ ਕੁਛ ਵੀ ਯੂਜ਼ ਨਹੀਂ ਕਰਨਾ। ਇਸ ਨੂੰ ਬੱਚੇ ਬੜੇ ਆਸਾਨ ਤੇ ਵਧੀਆ ਸਵਾਦ ਹੋ ਕੇ ਖਾਂਦੇ ਨੇ, ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਇੱਕ ਸਾਈਡ ਹੁਣ ਇਹਦੀ ਪੱਕ ਚੁੱਕੀ ਹੈ, ਹੁਣ ਇਹਨੂੰ ਆਪਾਂ ਚੱਕ ਲਿਆ ਸੀਗਾ। ਹੁਣ ਦੂਸਰੀ ਸਾਈਡ ਤੋਂ ਆਪਾਂ ਇਸ ਨੂੰ ਰੱਖਾਂਗੇ। ਤੁਸੀਂ ਦੇਖ ਸਕਦੇ ਹੋ ਇੱਕ ਸਾਈਡ ਆਪਣੀ ਵਧੀਆ ਪੱਕ ਗਈ ਹੈ, ਦੂਸਰੀ ਆਪਾਂ ਹਲਕੀ ਹਲਕੀ ਜਿਹੜੀ ਹੈ ਸੇਕ ਲਈ ਹੈ। ਇਵੇਂ ਦੀ ਹੀ ਸੇਕਣਾ, ਬਹੁਤ ਜ਼ਿਆਦਾ ਨਹੀਂ ਆਪਾਂ ਇਹਨੂੰ ਸੇਕਣਾ। ਫਿਰ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਣਾ।
ਹੁਣ ਆਪਾਂ ਦੂਸਰਾ ਐਡ ਕਰਾਂਗੇ। ਮੈਂ ਇੱਕ ਵਾਰੀ ਤੁਹਾਨੂੰ ਇੱਕ ਦੋ ਬਣਾ ਕੇ ਦਿਖਾਉਂਗੀ, ਫਿਰ ਤੁਹਾਨੂੰ ਦੱਸੂੰਗੀ ਕਿਵੇਂ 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 ਰੋਲ ਕਰਨਾ। ਪਰ ਜਦੋਂ ਤੁਸੀਂ ਬਣਾਉਣੇ ਆ ਤੇ ਇਹਨੂੰ ਨਾਲ ਦੀ ਨਾਲ ਹੀ ਰੋਲ ਕਰਨਾ, ਠੰਡੇ ਨਹੀਂ ਹੋਣ ਦੇਣਾ। ਮੈਂ ਇੱਕ ਵਾਰੀ ਸਾਰੇ ਬਣਾ ਕੇ ਤੁਹਾਨੂੰ ਦਿਖਾ ਰਹੀ ਹਾਂ ਵੀਡੀਓ 'ਚ, ਵੈਸੇ ਤਾਂ ਮੈਂ ਨਾਲ ਦੇ ਨਾਲ ਹੀ ਰੋਲ ਕੀਤੇ ਸੀਗੇ। ਹੁਣ ਆਪਾਂ ਇੱਕ ਹੋਰ ਜਿਹੜਾ ਐਡ ਕਰਾਂਗੇ। ਇਹਨੂੰ ਮੈਂ ਥੋੜ੍ਹਾ ਜਿਹਾ ਵੱਡਾ ਬਣਾਇਆ ਕਿ ਤੁਸੀਂ ਕੋਈ ਵੀ ਸਾਈਜ਼ ਜਿਹੜਾ ਬਣਾ ਸਕਦੇ ਹੋ। ਇਹਨਾਂ ਕਹਿਣਾ ਵੀ ਆਪਾਂ ਛੋਟੇ ਹੀ ਬਣਾਉਣੇ ਆ, ਸੋ ਤੁਹਾਨੂੰ ਜਿਹੜਾ ਵੀ ਸਾਈਜ਼ ਪਸੰਦ ਹੋਵੇ ਤੁਸੀਂ ਉਹੀ ਸਾਈਜ਼ ਬਣਾ ਸਕਦੇ ਹੋ। ਹਜੇ ਆਪਾਂ ਨਾ ਗੈਸ ਦਾ ਫਲੇਮ ਬਿਲਕੁਲ ਬੰਦ ਆ। ਹੁਣ ਗੈਸ ਦਾ ਫਲੇਮ ਆਪਾਂ ਔਨ ਕਰਤਾ ਸੀਗਾ ਤੇ ਹਲਕੇ ਹਲਕੇ ਸਾਈਡਾਂ ਤੋਂ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਜਿਹੜਾ ਉਤਾਰਨਾ ਸ਼ੁਰੂ ਕਰਨਾ ਕਿ ਆਪਾਂ ਨੂੰ ਆਸਾਨੀ ਹੋ ਜੂਗੀ। ਹੁਣ ਦੂਸਰੀ ਸਾਈਡ ਪਕਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਆਪਣੇ ਪੱਕੇ ਨੇ। ਹੁਣ ਆਪਾਂ ਇਹਨੂੰ ਰੋਲ ਕਰਾਂਗੇ। ਇਹਨੂੰ ਰੋਲ ਕਰਨ ਦੇ ਵੀ ਦੋ ਤਰੀਕੇ ਨੇ, ਮੈਂ ਤੁਹਾਨੂੰ ਦੋਵੇਂ ਦੱਸੂੰਗੀ। ਅੰਦਰ ਵਾਲਾ ਆਪਾਂ ਰੋਲ ਕਰਨਾ, ਚਾਹੇ ਤੁਸੀਂ ਇਸ ਤਰੀਕੇ ਦੇ ਨਾਲ ਵਿੱਚ ਪੈਨ ਰੱਖ ਕੇ ਰੋਲ ਕਰ ਲਓ ਤੇ ਬਾਅਦ 'ਚ ਬੜੀ ਆਸਾਨੀ ਦੇ ਨਾਲ ਆਪਣਾ ਪੈਨ ਜਿਹੜਾ ਨਿਕਲ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਆਪਣਾ ਰੋਲ ਹੋ ਗਿਆ, ਕੁਛ ਵੀ ਆਪਾਂ ਇਹਦੇ ਉੱਪਰ ਨਹੀਂ ਲਗਾਇਆ ਔਰ ਪੈਨ ਆਪਣਾ ਨਿਕਲ ਚੁੱਕਾ। ਇਸ ਤਰੀਕੇ ਦੇ ਨਾਲ ਆਪਾਂ ਜਿਹੜੇ ਨੇ ਰੋਲ ਬਣਾਏ ਨੇ। ਹੁਣ ਮੈਂ ਤੁਹਾਨੂੰ ਦੂਸਰਾ ਤਰੀਕਾ ਦੱਸਦੀ ਹਾਂ। ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਤੁਸੀਂ ਹੱਥ ਨਾਲ ਵੀ ਰੋਲ ਕਰ ਸਕਦੇ ਹੋ। ਪੈਨ ਨਾਲ ਥੋੜ੍ਹੇ ਜਿਹੇ ਮੋਟੇ ਰੋਲ ਹੁੰਦੇ ਆ। ਇੱਦਾਂ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਰੋਲ ਹੋ ਗਿਆ। ਹੁਣ ਆਪਾਂ ਇਸ ਦੀ whipped cream ਬਣਾਈਏ। Whipped cream ਵਿੱਚ ਆਪਾਂ ਜਿਹੜੀ ਹੈ 1 ਕੱਪ ਕਰੀਮ ਦਾ ਲਿਆ ਸੀਗਾ ਤੇ ਹਾਫ ਕੱਪ ਸ਼ੂਗਰ ਦਾ ਲੈ ਕੇ ਇਹਨੂੰ ਵਿਪ ਕਰ ਲਿਆ ਸੀਗਾ ਮਸ਼ੀਨ ਦੇ ਨਾਲ। ਹੁਣ ਇਸ ਨੂੰ ਆਪਾਂ ਇੱਕ ਪਾਈਪਿੰਗ ਬੈਗ 'ਚ ਟ੍ਰਾਂਸਫਰ ਕਰਾਂਗੇ ਤੇ ਇਸ ਤਰੀਕੇ ਦੇ ਨਾਲ ਆਪਾਂ ਜਿਹੜੇ ਹਲਕਾ ਜਿਹਾ ਸ਼ੇਕ ਕਰ ਲੈਣਾ। ਜੇ ਤੁਹਾਡੇ ਕੋਲ ਪਾਈਪਿੰਗ ਬੈਗ ਨਹੀਂ ਹੈਗਾ, ਤੁਸੀਂ ਕੋਈ ਵੀ ਪੋਲੀਥੀਨ ਵਗੈਰਾ ਲੈ ਸਕਦੇ ਹੋ ਤੇ ਸਿਰਫ ਉਸ 'ਤੇ ਬਿਲਕੁਲ ਬਰੀਕ ਸ਼ੇਕ ਕਰਨਾ ਕਿ ਆਸਾਨੀ ਦੇ ਨਾਲ ਅੰਦਰ ਤੱਕ ਜਿਹੜੀ ਆਪਣੀ ਕਰੀਮ ਜਾ ਸਕੇ। ਤੁਸੀਂ ਦੇਖ ਸਕਦੇ ਹੋ ਔਰ ਆਪਣੇ ਟੇਸਟੀ ਜਿਹੇ ਜਿਹੜੇ ਨੇ ਚਾਕਲੇਟ ਵੇਫਰ ਬਣ ਕੇ ਤਿਆਰ ਹੋ ਗਏ ਨੇ। ਤੁਹਾਨੂੰ ਇਹ ਰੈਸਪੀ ਕਿਵੇਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਆਪਣੇ ਬੱਚਿਆਂ ਨੂੰ ਇੱਕ ਵਾਰੀ ਬਣਾ ਕੇ ਜ਼ਰੂਰ ਦਿਓ, ਬਹੁਤ ਪਸੰਦ ਕਰਦੇ ਨੇ। ਮੇਰਾ ਬੱਚਾ ਵੀ ਇਸ ਨੂੰ ਖਾਣਾ ਬਹੁਤ ਪਸੰਦ ਕਰਦਾ। ਤੁਸੀਂ ਵੀ ਇਸ ਨੂੰ ਟਰਾਈ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।